ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਇਹਨੂੰ ਕਹਿੰਦੇ ਨੇ ਕੁਦਰਤ। ਸਾਡੇ ਤਾਂ ਹਾਲਾਂਕਿ ਬਹੁਤ ਘੱਟ ਜਿਹੜਾ ਬਾਰਿਸ਼ ਆ ਉਹ ਬਹੁਤ ਘੱਟ ਹੋਈ ਹੈਗੀ, ਪਰ ਥੋੜ੍ਹੀ ਜਿਹੀ ਬਾਰਿਸ਼ ਦੇ ਨਾਲ ਵੀ ਜਿਹੜਾ ਮੌਸਮ ਆ, ਇੰਨੀ ਤਪਦੀ ਗਰਮੀ ਸੀਗੀ, ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਪਹੁੰਚਿਆ ਪਿਆ ਸੀ। ਸੋ ਕਿਤੇ ਨਾ ਕਿਤੇ ਉਹ ਤੋਂ ਰਾਹਤ ਮਿਲੀ ਆ। ਤੇ ਹੋਰ ਕਿਸ ਕਿਸ ਏਰੀਏ 'ਚ ਕਿੰਨਾ ਕਿੰਨਾ ਜਿਹੜਾ ਮੀਂਹ ਆ ਜਾਂ ਕੋਈ ਹਨੇਰੀ ਤੂਫਾਨ ਆ, ਕਿੱਥੇ ਕਿੱਥੇ ਆਇਆ ਯਾਰ, ਜ਼ਰੂਰ ਸਾਂਝਾ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਡੇ ਕਿਵੇਂ ਰਿਹਾ ਮਾਹੌਲ ਮੀਂਹ ਦਾ, ਕਿੰਨਾ ਕੁ ਮੀਂਹ ਪਿਆ। ਪਰ ਸਾਡੇ ਤਾਂ ਬਾਰਿਸ਼ ਬਹੁਤ ਘੱਟ ਆ, ਨਾ ਮਾਤਰ ਹੀ ਆ। ਦੇਖ ਸਕਦੇ ਹੋ ਤੁਸੀਂ ਸੜਕਾਂ ਦੇ ਲਵੇ ਬਿਲਕੁਲ ਇੰਨੀ ਕੁ ਗਿੱਲ ਆ ਗਈ, ਪਾਣੀ ਤਾਂ ਕਿਤੇ ਖੜੀ ਨਹੀਂ ਗਾ, ਪਰ ਇਹਦੇ ਨਾਲ ਹੀ ਰਾਹਤ ਬਹੁਤ ਵੱਡੀ ਮਿਲੀ ਆ। ਸੋ ਇਹ ਕੁਦਰਤ ਆ। ਤੇ ਦੂਜਾ ਇੱਕ ਬੇਨਤੀ ਆ ਸਾਰਿਆਂ ਦੇ ਚਰਨਾਂ 'ਚ, ਜੇ ਹੋ ਸਕਦਾ ਹੁਣ ਸਾਉਣ ਦਾ ਮਹੀਨਾ ਆਉਣਾ ਗਾ ਮੂਹਰੇ, ਇਸ ਮਹੀਨੇ ਦੇ ਆਸ-ਪਾਸ ਜਿਹੜਾ ਸਮਾਂ ਹੁੰਦਾ ਗਾ, ਇੱਥੇ ਜਿਹੜੇ ਦਰਖਤ ਲਾਉਣੇ ਆਪਾਂ ਉਹ ਦਰਖਤ ਸਹੀ ਸਲਾਮਤ ਜਿਹੜੇ ਹੈਗੇ ਆ ਉਹ ਚੱਲ ਪੈਂਦੇ ਨੇਗੇ। ਸੋ ਇਸ ਲਈ ਤੁਹਾਨੂੰ ਬੇਨਤੀ ਆ ਵੀ ਕੋਸ਼ਿਸ਼ ਕਰਿਓ ਇੱਕ ਬੰਦਾ ਘੱਟੋ ਘੱਟ ਪੰਜ ਬੂਟੇ ਦਰਖਤ, ਯਾਨੀ ਕਿ ਕੋਈ ਫਲਦਾਰ ਆ, ਛੋਟੇ ਬੂਟੇ ਜਿਹੜੇ ਦਰਖਤ ਆਮ ਹੁੰਦੇ ਨੇਗੇ, ਵਧੀਆ ਦਰਖਤ, ਸਿਰਫ ਪੰਜ ਬੂਟੇ ਇੱਕ ਬੰਦਾ ਜ਼ਰੂਰ ਲਾਇਓ। ਜੇ ਆਪਾਂ ਉਹ ਲਾਉਣ 'ਚ ਇੱਕ ਬੰਦਾ ਵੀ ਬੂਟੇ ਪੰਜ ਲਾਉਂਦਾ ਤਾਂ ਹਜ਼ਾਰਾਂ ਬੰਦੇ ਕਿੰਨੇ ਬੂਟੇ ਲੱਗ ਜਾਣਗੇ ਪੰਜਾਬ ਦੇ ਵਿੱਚ। ਸੋ ਪੰਜਾਬ ਨੂੰ ਹਰਾ ਭਰਾ ਦੁਬਾਰੇ ਬਣਾਵੋ ਦੋਸਤੋ। ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡਾ ਇਹਦੇ ਬਾਰੇ ਕੀ ਮੰਨਣਾ ਗਾ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਥੋੜ੍ਹਾ ਹੋਰ ਜਿਹੜਾ ਮੌਸਮ ਦਾ ਮਾਹੌਲ ਆ ਉਹਨੂੰ ਚੇਂਜ ਕਰ, ਬਾਰਿਸ਼ ਕਰ ਥੋੜ੍ਹੀ ਜਿਹੀ, ਤਾਂ ਜੋ ਜੀਰੀਆਂ ਹੁਣ ਜਿਹੜੇ ਹੈਗੇ ਨੇ ਉਹਨਾਂ ਦਾ ਲੱਗਣ ਦਾ ਜਿਹੜਾ ਪੂਰਾ ਜ਼ੋਰ ਆ। ਪਾਣੀ ਦੀ ਵੀ ਜਿਹੜੀ ਕਿਤੇ ਨਾ ਕਿਤੇ ਜੇ ਉੱਪਰੋਂ ਮੀਂਹ ਪਾਉਂਦਾ ਹੀ ਆ ਦਾਤਾ, ਤਾਂ ਕਿਤੇ ਨਾ ਕਿਤੇ ਪਾਣੀ ਦੀ ਬਚਤ ਬਹੁਤ ਵੱਡੇ ਪੱਧਰ ਤੇ ਜਿਹੜੀ ਹੈਗੀ ਆ ਉਹ ਹੋ ਜੂਗੀ। ਦੂਸਰੇ ਨੰਬਰ ਤੇ ਜਿਹੜਾ ਮੌਸਮ ਆ ਉਹ ਠੰਡਾ ਹੋ ਜੂਗਾ। ਸੋ ਇੰਨਾ ਕਹਿੰਦਾ ਹੋਇਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਧੰਨਵਾਦ ਦੋਸਤੋ, thank you, thank you very much.